ਬੋਡੀ ਕੇਅਰ ਪੈਕ ਫੁੱਲ ਵੀ ਨਹੀਂ ਯੂਜ਼ ਕੀਤਾ ਕਿ ਅੱਧ ਦੇ ਨਾਲ ਹੀ ਇਹਨਾਂ ਨੂੰ ਆਰਾਮ ਮਿਲ ਗਿਆ।
ਸਾਰੇ ਕਹਿੰਦੇ ਸੀ ਤੈਨੂੰ ਹੋ ਕੀ ਗਿਆ ਆ, ਤੇਰਾ ਖੂਨ ਹੀ ਘੱਟ ਗਿਆ। ਰਿਜ਼ਲਟ ਇੰਨਾ ਵਧੀਆ ਕਿ ਸਭ ਨੂੰ ਲੱਗਾ ਵੀ ਹਾਂ ਵੀ ਕੁਛ ਟਰੀਟਮੈਂਟ। ਮੈਂ ਸਾਰਿਆਂ ਨੂੰ ਦੱਸਿਆ ਵੀ ਕਿ ਮੈਂ ਕੀ ਟਰੀਟਮੈਂਟ, ਮਤਲਬ ਮੈਂ ਕੀ ਲਿਆ ਆ ਤੇ ਕਿਹਦੇ ਨਾਲ ਮੈਨੂੰ ਫਰਕ ਪਿਆ ਆ। ਜਿੱਦਾਂ ਪਹਿਲੇ ਮੇਰੀ ਆਹ ਬਾਂਹ ਸੀਗੀ, ਇਹ ਬਲੋਕ ਹੋ ਗਈ, ਅਗਲੇ ਸਾਲ ਇਹ ਬਲੋਕ ਹੋ ਗਈ। 2 ਕੁ ਸਾਲ ਹੋਏ ਆ ਮਤਲਬ ਕਿ ਮੇਰੀਆਂ ਦੋਨੋਂ ਲੱਤਾਂ ਨੂੰ ਪ੍ਰੋਬਲਮ ਹੋ ਗਈ, ਮਤਲਬ ਮੈਂ ਤੁਰ ਨਹੀਂ ਸਕਦੀ ਸੀ, ਬਿਲਕੁਲ ਬੈੱਡ ਰੈਸਟ ਹੋ ਗਈ ਸੀਗੀ। ਮਤਲਬ ਕਾਫੀ ਜਿੱਦਾਂ ਲਾ ਲਓ ਵੀ ਦਵਾਈਆਂ ਖਾਧੀਆਂ, ਜਿੱਥੇ ਦੇਸੀ, ਕਿਤੇ ਮਾਲਿਸ਼ਾਂ, ਕਿਤੇ ਕੁਛ Physiotherapy ਵਗੈਰਾ ਕਰਵਾਈਆਂ।
ਕਾਫੀ ਅਸੀਂ ਇੱਧਰ ਉੱਧਰ ਜਾ ਕੇ ਦਵਾਈਆਂ ਲਈਆਂ ਅਤੇ ਪਰ ਪੂਰਾ ਸਾਨੂੰ ਰਿਜ਼ਲਟ ਨਹੀਂ ਮਿਲਿਆ। ਤੁਹਾਡੇ ਪੈਕੇਜ ਤੋਂ ਬਾਅਦ ਅਤੇ ਸਾਨੂੰ ਬਹੁਤ ਰਿਲੈਕਸ ਫੀਲ ਹੋਇਆ।
ਮੈਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਮਤਲਬ ਮੇਰੀਆਂ ਲੱਤਾਂ ਚੱਲਣੀਆਂ ਕਿ ਨਹੀਂ ਚੱਲਣੀਆਂ। Thanks ਕਰਦੀ ਵੀ ਮੈਨੂੰ ਜਿਨ੍ਹਾਂ ਨੇ ਦੱਸਿਆ ਅਤੇ ਮੈਂ ਇਹ ਚੀਜ਼ ਯੂਜ਼ ਕੀਤੀ ਅਤੇ ਮਤਲਬ ਮੈਂ ਅੱਜ ਤੁਹਾਡੇ ਸਾਹਮਣੇ ਬਿਲਕੁਲ, ਮਤਲਬ ਮੈਂ ਉਸ ਤੋਂ ਬਾਅਦ ਕੋਈ ਦਵਾਈ ਨਹੀਂ ਖਾਧੀ। ਉਹਨਾਂ ਕਈ ਵਾਰੀ 12-12 ਵਜੇ ਦਰਦ ਸ਼ੁਰੂ ਹੋ ਜਾਂਦੀ, ਫਿਰ ਸਾਰੀ ਸਾਰੀ ਰਾਤ ਬੱਚਿਆਂ ਨੂੰ ਵੀ ਨਹੀਂ ਸੌਣ ਦੇਣਾ, ਖੁਦ ਵੀ ਨਹੀਂ ਸੌਣਾ, ਲੱਤਾਂ ਬੰਨ੍ਹ ਕੇ ਸੌਂਦੀ ਹੁੰਦੀ ਸੀ, ਸਵੇਰੇ ਉੱਠ ਕੇ ਖੋਲ੍ਹਣਾ, ਮਤਲਬ ਕਿ ਬਲੱਡ ਇੱਦਾਂ ਬੰਦ ਹੋ ਜਾਂਦਾ ਸੀ। ਹੁਣ ਮੈਨੂੰ ਇਹ ਮਤਲਬ ਲੱਗਾ ਵੀ ਨਹੀਂ, ਆਪਾਂ ਠੀਕ ਹੋ ਸਕਦੇ ਆ ਜੇ ਆਪਾਂ ਕੋਸ਼ਿਸ਼ ਕਰੀਏ ਤਾਂ।
ਸਤਿ ਸ਼੍ਰੀ ਅਕਾਲ ਜੀ। ਬੋਡੀ ਕੇਅਰ ਪੈਕ ਦੇ ਇੱਕ ਸ਼ਾਨਦਾਰ ਰਿਜ਼ਲਟ ਨਾਲ ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਮਿਸਿਸ ਮਨਜੀਤ ਕੌਰ ਨੂੰ ਮਿਲਣ ਆਏ ਹਾਂ। ਇਹਨਾਂ ਨੂੰ ਅਸੀਂ ਅੱਜ ਤੋਂ 1.5 ਸਾਲ ਪਹਿਲਾਂ ਬੋਡੀ ਕੇਅਰ ਪੈਕ ਦਿੱਤਾ ਸੀ। ਔਰ ਬੋਡੀ ਕੇਅਰ ਪੈਕ ਦਿੱਤਾ ਕਿਉਂ ਸੀਗਾ, ਪਹਿਲੋਂ ਤਾਂ ਅਸੀਂ ਇਹ ਪੁੱਛਦੇ ਹਾਂ ਕਿ ਇਹਨਾਂ ਨੂੰ ਹੋਇਆ ਕੀ ਸੀਗਾ ਜਿਸ ਕਾਰਨ ਇਹਨਾਂ ਨੂੰ ਸਾਡਾ ਬੋਡੀ ਕੇਅਰ ਪੈਕ ਲੈਣਾ ਪਿਆ। ਹਾਂਜੀ ਮਨਜੀਤ ਜੀ, ਦੱਸੋਗੇ ਤੁਸੀਂ ਕਿ ਤੁਸੀਂ ਸਾਡਾ ਬੋਡੀ ਕੇਅਰ ਪੈਕ ਯੂਜ਼ ਕਰਨ ਤੋਂ ਪਹਿਲਾਂ ਕਿ ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਕਾਫੀ 6-7 ਸਾਲ ਤੋਂ, ਅੱਜ ਤੋਂ 6-7 ਸਾਲ ਪਹਿਲੇ ਮਤਲਬ ਮੇਰੀ ਕਾਫੀ ਬੋਡੀ ਦੀ ਮਤਲਬ ਪ੍ਰੋਬਲਮ ਸੀਗੀ। ਜਿੱਦਾਂ ਪਹਿਲੇ ਮੇਰੀ ਆਹ ਬਾਂਹ ਸੀਗੀ, ਇਹ ਬਲੋਕ ਹੋ ਗਈ, ਫਿਰ ਅਗਲੇ ਸਾਲ ਇਹ ਬਲੋਕ ਹੋ ਗਈ।
ਠੀਕ ਹੈ।
ਫਿਰ ਡਾਕਟਰ ਨੇ ਜਿੱਦਾਂ ਕਾਫੀ ਡਾਕਟਰਾਂ ਨੂੰ ਦਿਖਾਇਆ, ਫਿਰ ਮਤਲਬ ਡਾਕਟਰ ਕਹਿੰਦੇ ਕਿ ਹੁਣ ਤੁਹਾਡੀਆਂ ਲੱਤਾਂ ਨੂੰ ਪ੍ਰੋਬਲਮ ਆ ਸਕਦੀ ਆ। ਫਿਰ ਹੁਣ 2 ਕੁ ਸਾਲ ਹੋਏ ਆ, 2 ਕੁ ਸਾਲ ਹੋਏ ਆ ਮਤਲਬ ਕਿ ਮੇਰੀਆਂ ਦੋਨੋਂ ਲੱਤਾਂ ਨੂੰ ਪ੍ਰੋਬਲਮ ਹੋ ਗਈ, ਮਤਲਬ ਮੈਂ ਤੁਰ ਨਹੀਂ ਸਕਦੀ ਸੀ, ਬਿਲਕੁਲ ਬੈੱਡ ਰੈਸਟ ਹੋ ਗਈ ਸੀਗੀ। ਅਤੇ ਫਿਰ ਮਤਲਬ ਮੈਨੂੰ ਮਤਲਬ ਕਾਫੀ ਜਿੱਦਾਂ ਲਾ ਲਓ ਵੀ ਦਵਾਈਆਂ ਖਾਧੀਆਂ, ਜਿੱਥੇ ਦੇਸੀ, ਕਿਤੇ ਮਾਲਿਸ਼ਾਂ, ਕਿਤੇ ਕੁਛ Physiotherapy ਵਗੈਰਾ ਕਰਵਾਈਆਂ। ਫਿਰ ਮੈਨੂੰ ਜਿੱਦਾਂ ਇਹ ਪ੍ਰੋਡਕਟ ਬਾਰੇ ਪਤਾ ਲੱਗਾ ਅਤੇ ਫਿਰ ਮੈਂ ਇਹ ਯੂਜ਼ ਕੀਤਾ ਅਤੇ ਮੈਨੂੰ ਇਸ ਚੀਜ਼ ਦੇ ਨਾਲ ਬਹੁਤ ਜ਼ਿਆਦਾ ਮਤਲਬ ਫਰਕ ਪਿਆ ਅਤੇ ਮੈਂ ਤੁਹਾਡੇ ਸਾਹਮਣੇ ਹਾਂ।
ਹਾਂਜੀ, ਜਿਵੇਂ ਕਿ ਤੁਸੀਂ ਮੈਡਮ ਮਨਜੀਤ ਕੌਰ ਤੋਂ ਸੁਣਿਆ ਕਿ ਇਹਨਾਂ ਨੇ ਬੋਡੀ ਕੇਅਰ ਪੈਕ ਯੂਜ਼ ਕੀਤਾ। ਭਾਜੀ, ਕਿ ਤੁਸੀਂ ਦੱਸ ਸਕਦੇ ਹੋ ਕਿ ਬੋਡੀ ਕੇਅਰ ਪੈਕ ਯੂਜ਼ ਕਰਨ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਦੇਖਿਆ, ਕਿਉਂਕਿ ਤੁਸੀਂ ਬਾਹਰ ਰਹਿੰਦੇ ਸੀਗੇ, ਹੈ ਨਾ, ਕਿ ਤੁਸੀਂ ਬਾਹਰੋਂ ਆਏ ਔਰ ਇਹਨਾਂ ਲਈ ਆਏ, ਸਪੈਸ਼ਲ ਇਹਨਾਂ ਦੇ ਟਰੀਟਮੈਂਟ ਲਈ ਹੀ ਆਏ ਸੀ?
ਬਿਲਕੁਲ, ਇਹਨਾਂ ਦੇ ਟਰੀਟਮੈਂਟ ਵਾਸਤੇ ਮੈਨੂੰ ਆਉਣਾ ਪਿਆ ਅਤੇ ਕਾਫੀ ਅਸੀਂ ਇੱਧਰ ਉੱਧਰ ਜਾ ਕੇ ਦਵਾਈਆਂ ਲਈਆਂ ਅਤੇ ਪਰ ਪੂਰਾ ਸਾਨੂੰ ਰਿਜ਼ਲਟ ਨਹੀਂ ਮਿਲਿਆ। ਤੁਹਾਡੇ ਪੈਕੇਜ ਤੋਂ ਬਾਅਦ ਅਤੇ ਸਾਨੂੰ ਬਹੁਤ ਰਿਲੈਕਸ ਫੀਲ ਹੋਇਆ ਅਤੇ ਹੁਣ ਠੀਕ ਆ, ਅੱਗੇ ਨਾਲੋਂ ਬਹੁਤ ਬਿਹਤਰ ਆ।
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਹੈ ਕਿ ਭਾਜੀ ਹੁਣੀ ਵੀ ਦੱਸ ਰਹੇ ਆ ਔਰ ਮਨਜੀਤ ਕੌਰ ਜੀ ਵੀ ਦੱਸ ਰਹੇ ਆ ਕਿ ਬੋਡੀ ਕੇਅਰ ਪੈਕ ਯੂਜ਼ ਕੀਤਾ, ਬਟ ਇਹਨਾਂ ਨੇ ਬੋਡੀ ਕੇਅਰ ਪੈਕ ਕਦੋਂ ਯੂਜ਼ ਕੀਤਾ ਸੀਗਾ?
ਹੋ ਗਏ, ਮੈਂ ਕਿਹਾ 1.5 ਸਾਲ ਹੋ ਗਿਆ।
ਠੀਕ ਹੈ ਜੀ, 1.5 ਸਾਲ ਪਹਿਲਾਂ ਯੂਜ਼ ਕੀਤਾ ਸੀ ਔਰ ਅੱਜ ਅਸੀਂ ਇਹਨਾਂ ਨੂੰ 1.5 ਸਾਲ ਬਾਅਦ ਇਹਨਾਂ ਨੂੰ ਫਿਰ ਮਿਲਣ ਆਏ ਹਾਂ, ਸਿਰਫ ਇਹੀ ਦੇਖਣ ਲਈ ਕਿ ਅੱਜ ਇਹਨਾਂ ਦੀ ਸਿਹਤ ਕਿਹੋ ਜਿਹੀ ਹੈ।
ਸਾਲ। ਮਤਲਬ ਇੱਦਾਂ ਦੀ ਹਾਲਤ ਹੋ ਗਈ ਸੀਗੀ ਕਿ ਮੈਂ ਮਤਲਬ ਤੁਰ ਹੀ ਨਹੀਂ ਸਕਦੀ ਸੀ। ਮੈਨੂੰ ਬਾਂਹ ਫੜ, ਕੰਮ ਵਾਲੀ ਨੇ ਆਉਣਾ, ਬਾਂਹ ਫੜ ਕੇ ਫਿਰ ਮੈਨੂੰ ਵਾਸ਼ਰੂਮ ਤੱਕ ਲਿਜਾਣਾ। ਫਿਰ ਮਤਲਬ ਕਿ ਉਹਨੇ ਮੇਰੀ ਪਹਿਲਾਂ ਆਹ ਚੀਜ਼ਾਂ ਦੀ ਮਾਲਿਸ਼ ਕਰਨੀ, ਫਿਰ ਮੈਨੂੰ ਹੌਲੀ ਹੌਲੀ ਉਠਾਉਣਾ, ਉਠਾ ਕੇ ਫਿਰ ਮੈਨੂੰ ਮਤਲਬ ਵੀ ਜਿੱਦਾਂ ਬਿਠਾਉਣਾ, ਫਿਰ ਮੈਂ ਚਾਹ ਪਾਣੀ ਪੀਂਦੀ ਸੀਗੀ। ਕੰਮ ਤਾਂ ਕਰ ਹੀ ਨਹੀਂ ਸਕਦੀ ਸੀਗੀ ਅਤੇ ਛੋਟੇ ਬੱਚੇ ਨੂੰ ਵੀ ਦੇਖਣਾ, ਸਕੂਲ। ਫਿਰ ਇਹ ਤਾਂ ਆਏ ਕਿਉਂਕਿ ਮੈਨੂੰ ਸਕੂਲ ਦੀ ਬੜੀ ਪ੍ਰੋਬਲਮ ਹੋ ਗਈ ਸੀਗੀ ਅਤੇ ਮਤਲਬ ਇੰਨਾ ਜ਼ਿਆਦਾ ਹੋ ਗਿਆ ਕਿ ਮਤਲਬ ਕਿ ਸਰਦੀਆਂ ਨੂੰ ਬਾਹਰ ਧੁੱਪੇ ਬੈਠਣਾ, ਉਹ ਵੀ ਮੈਨੂੰ ਦੋ ਜਣੇ ਫੜ ਕੇ ਬਿਠਾਉਂਦੇ ਹੁੰਦੇ ਸੀ। ਮੈਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਮਤਲਬ ਮੇਰੀਆਂ ਲੱਤਾਂ ਚੱਲਣੀਆਂ ਕਿ ਨਹੀਂ ਚੱਲਣੀਆਂ। ਅਤੇ ਹੁਣ ਤੁਹਾਡੇ ਸਾਹਮਣੇ ਆ ਮਤਲਬ।
ਹਾਂਜੀ, ਇਹ ਬੋਡੀ ਕੇਅਰ ਪੈਕ ਲੈਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕਿਹੋ ਜਿਹਾ ਮਹਿਸੂਸ ਕੀਤਾ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ thanks ਕਰਦੀ ਵੀ ਮੈਨੂੰ ਜਿਨ੍ਹਾਂ ਨੇ ਦੱਸਿਆ ਅਤੇ ਮੈਂ ਇਹ ਚੀਜ਼ ਯੂਜ਼ ਕੀਤੀ ਅਤੇ ਮਤਲਬ ਮੈਂ ਅੱਜ ਤੁਹਾਡੇ ਸਾਹਮਣੇ ਬਿਲਕੁਲ, ਮਤਲਬ ਮੈਂ ਉਸ ਤੋਂ ਬਾਅਦ ਕੋਈ ਦਵਾਈ ਨਹੀਂ ਖਾਧੀ, ਕੋਈ ਵੀ ਨਹੀਂ, ਕੋਈ ਟਰੀਟਮੈਂਟ, ਕੋਈ ਕੁਛ ਨਹੀਂ। ਮੈਂ ਕਿਤੇ ਕਿਤੇ ਵੀ ਮਤਲਬ ਹੋਸਪਿਟਲ ਕਿਤੇ ਵੀ ਨਹੀਂ ਮੈਂ ਗਈ। ਮੈਂ ਵੀ ਮੈਨੂੰ ਚੀਜ਼ ਵਧੀਆ ਲੱਗੀ ਆ। ਉਹ ਵੀ ਮੈਨੂੰ ਉਹ ਵੀ ਮੈਡੀਸਿਨ ਮੈਨੂੰ ਪੂਰੀ ਨਹੀਂ ਖਾਣੀ, ਮਤਲਬ ਕਿ ਮੈਂ ਸ਼ਾਇਦ ਵਿੱਚੇ ਹੀ ਛੱਡ ਦਿੱਤੀ ਸੀਗੀ।
ਹਾਂਜੀ, ਜਿਸ ਤਰ੍ਹਾਂ ਕਿ
ਮੈਨੂੰ ਫਰਕ ਦਿਖਿਆ, ਮੈਨੂੰ ਲੱਗਾ ਵੀ ਮੈਂ ਕੀ ਮਤਲਬ ਕਿ ਜਿੱਦਾਂ ਲਾ ਲਓ ਵੀ ਧਿਆਨ ਹੀ ਨਹੀਂ ਦਿੱਤਾ ਥੋੜ੍ਹੀ ਜਿਹੀ। ਮੈਂ ਕਿਹਾ ਜਦੋਂ ਇਹ ਆਈ ਸੀਗੀ, ਅੱਧੀ ਪਈ ਹੋਈ ਸੀਗੀ, ਇਹ ਕਹਿੰਦੇ ਵੀ ਖਾਧੀ, ਮੈਂ ਕਿਹਾ ਮੈਨੂੰ ਲੋੜ ਹੀ ਨਹੀਂ ਪਈ ਹੈਗੀ।
ਠੀਕ।
ਮੈਂ ਕੰਟੀਨਿਊ ਵੀ ਮਤਲਬ ਮੈਂ ਖਾਧੀ ਆ ਤਾਂ ਮਤਲਬ ਮੈਨੂੰ ਨਾਲ ਹੀ ਫਰਕ ਦਿਖਣਾ ਸ਼ੁਰੂ ਹੋ ਗਿਆ।
ਹਾਂਜੀ, ਜਿਸ ਤਰ੍ਹਾਂ ਕਿ ਤੁਹਾਨੂੰ ਲੱਗਦਾ ਹੈ ਕਿ ਬੋਡੀ ਕੇਅਰ ਪੈਕ ਪਤਾ ਨਹੀਂ ਕਿੰਨੀ ਕੁ ਯੂਜ਼ ਕਰਨਾ ਪੈਣਾ ਹੈ ਨਾ, ਕਿ ਅਸੀਂ ਹੁਣੇ ਭੈਣ ਜੀ ਤੋਂ ਸੁਣਿਆ ਕਿ ਬੋਡੀ ਕੇਅਰ ਪੈਕ ਫੁੱਲ ਵੀ ਨਹੀਂ ਯੂਜ਼ ਕੀਤਾ, ਕਿ ਅੱਧ ਦੇ ਨਾਲ ਹੀ ਇਹਨਾਂ ਨੂੰ ਆਰਾਮ ਮਿਲ ਗਿਆ ਔਰ ਸਟਿਲ ਐਜ਼ it is ਹਜੇ ਉਹ ਠੀਕ ਨੇ। ਮਤਲਬ ਕਿ ਜਿਹੜਾ ਕਿ ਇਹਨਾਂ ਦਾ 3 ਮਹੀਨੇ ਦਾ ਪੈਕ ਸੀ, ਉਹਨੇ 3 ਮਹੀਨੇ ਪੂਰਾ ਯੂਜ਼ ਨਹੀਂ ਕੀਤਾ, ਉਹਨੂੰ ਵੀ ਅੱਧ 'ਚ ਹੀ ਛੱਡ ਦਿੱਤਾ। ਕਾਰਨ ਕਿ ਜਦੋਂ ਸਾਡੀ ਬਾਡੀ ਸਹੀ ਹੋ ਜਾਂਦੀ ਹੈ ਤੇ ਸਾਨੂੰ no need for any medicine, ਹੈ ਨਾ? ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ ਕੋਈ ਮੈਡੀਸਨ ਯੂਜ਼ ਕਰੀਏ ਨਾ।
ਮੈਂ ਜਦੋਂ ਰਾਤ ਨੂੰ ਮਤਲਬ ਸੌਂਦੀ ਹੁੰਦੀ ਸੀ ਨਾ, ਮੈਂ ਲੱਤਾਂ ਨੂੰ ਕਦੀ ਮਤਲਬ ਚੁੰਨੀ ਬੰਨ੍ਹ ਕੇ, ਕਦੀ ਚੁੰਨੀ ਬੰਨ੍ਹਨੀ, ਕਦੀ ਮਤਲਬ ਕੋਈ ਵੀ ਇੱਦਾਂ ਦੀ ਕੋਈ ਪਤਲੀ ਚੀਜ਼ ਲੈ ਕੇ ਮਤਲਬ ਦੋਨਾਂ ਲੱਤਾਂ ਨੂੰ, ਮਤਲਬ ਕਈ ਵਾਰੀ 12-12 ਵਜੇ ਦਰਦ ਸ਼ੁਰੂ ਹੋ ਜਾਂਦੀ, ਫਿਰ ਸਾਰੀ ਸਾਰੀ ਰਾਤ ਬੱਚਿਆਂ ਨੂੰ ਵੀ ਨਹੀਂ ਸੌਣ ਦੇਣਾ, ਖੁਦ ਵੀ ਨਹੀਂ ਸੌਣਾ, ਲੱਤਾਂ ਬੰਨ੍ਹ ਕੇ ਸੌਂਦੀ ਹੁੰਦੀ ਸੀ, ਸਵੇਰੇ ਉੱਠ ਕੇ ਖੋਲ੍ਹਣਾ, ਮਤਲਬ ਕਿ ਬਲੱਡ ਇੱਦਾਂ ਬੰਦ ਹੋ ਜਾਂਦਾ ਸੀ, ਮੈਨੂੰ ਕੁਛ ਪਤਾ ਨਹੀਂ।
ਓਕੇ।
ਪਰ ਹੁਣ ਮੈਂ ਕਹਾਂ ਵੀ ਉਹ ਚੀਜ਼ ਯਾਦ ਆ ਜਾਂਦੀ ਤਾਂ ਮੈਨੂੰ ਇੱਦਾਂ ਡਰ ਜਿਹਾ ਹੀ ਲੱਗਦਾ ਵੀ ਮੈਨੂੰ ਕਿਤੇ ਵੀ ਇੱਦਾਂ ਨਾ ਹੋਵੇ। ਪਰ ਹੁਣ ਮੈਨੂੰ ਇਹ ਮਤਲਬ ਲੱਗਾ ਵੀ ਨਹੀਂ, ਆਪਾਂ ਠੀਕ ਹੋ ਸਕਦੇ ਆ ਜੇ ਆਪਾਂ ਕੋਸ਼ਿਸ਼ ਕਰੀਏ ਤਾਂ।
ਹਾਂਜੀ, ਤੁਹਾਨੂੰ ਇੱਕ ਹੋਰ ਦੱਸ ਦਈਏ, ਜਿਹੜਾ ਬੋਡੀ ਕੇਅਰ ਪੈਕ ਹੈ ਨਾ, ਇਹ ਜ਼ਰੂਰੀ ਨਹੀਂ ਗਾ ਕਿ ਤੁਸੀਂ ਬਿਮਾਰ ਹੋਏ ਆ ਤਾਂ ਹੀ ਯੂਜ਼ ਕਰਨਾ ਆ।
ਹਾਂਜੀ।
ਇਸ ਨੂੰ ਇੱਕ ਤੰਦਰੁਸਤ ਵਿਅਕਤੀ ਵੀ ਯੂਜ਼ ਕਰ ਸਕਦਾ ਆ। ਕਾਰਨ ਕੀ ਹੈ, ਸਾਡੀ ਇਹੋ ਜਿਹਾ ਸਾਡਾ ਲਾਈਫ ਸਟਾਈਲ ਹੋ ਚੁੱਕਾ ਆ ਜਿਹਦੇ ਵਿੱਚ ਸਾਡੀਆਂ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਹੁਣ ਪੈਸਟੀਸਾਈਡਸ ਸ਼ਾਮਲ ਹੋ ਚੁੱਕੇ ਆ। ਮਤਲਬ ਕਿ
ਹਾਂਜੀ, ਮੇਰਾ ਬਲੱਡ ਘੱਟ ਸੀਗਾ, ਉਹ ਵੀ ਮੇਰਾ ਸਹੀ ਆਇਆ ਟੈਸਟ, ਮਤਲਬ ਬਲੱਡ ਘੱਟ ਸੀਗਾ ਮੇਰਾ, ਮੈਨੂੰ ਭੁੱਖ ਨਹੀਂ ਲੱਗਦੀ ਸੀਗੀ, ਉਹ ਵੀ ਸਾਰਾ।
ਫਿਰ ਮਤਲਬ ਕਾਫੀ ਜ਼ਿਆਦਾ ਜਿੱਦਾਂ ਵੀ ਪ੍ਰੋਬਲਮ, ਮਤਲਬ ਮੈਨੂੰ ਸਾਰੇ ਕਹਿੰਦੇ ਸੀ ਤੈਨੂੰ ਹੋ ਕੀ ਗਿਆ ਆ, ਤੇਰਾ ਖੂਨ ਹੀ ਘੱਟ ਗਿਆ ਵਾ, ਤੈਨੂੰ ਕੀ ਪ੍ਰੋਬਲਮ ਹੋ ਗਈ। ਪਰ ਫਿਰ ਮਤਲਬ ਰਿਜ਼ਲਟ ਇੰਨਾ ਵਧੀਆ ਕਿ ਸਭ ਨੂੰ ਲੱਗਾ ਵੀ ਹਾਂ ਵੀ ਕੁਛ ਟਰੀਟਮੈਂਟ, ਮੈਂ ਸਾਰਿਆਂ ਨੂੰ ਦੱਸਿਆ ਵੀ ਕਿ ਮੈਂ ਕੀ ਟਰੀਟਮੈਂਟ, ਮਤਲਬ ਮੈਂ ਕੀ ਲਿਆ ਆ ਅਤੇ ਕਿਹਦੇ ਨਾਲ ਮੈਨੂੰ ਫਰਕ ਪਿਆ ਆ।
ਮਤਲਬ ਕਿ ਤੁਸੀਂ ਸੁਜੈਸਟ ਕਰਦੇ ਹੋ ਕਿ ਜੇ ਕਿਸੇ ਨੂੰ ਲੋੜ ਹੈ ਤੇ ਉਹ ਯੂਜ਼ ਕਰ ਸਕਦਾ ਹੈ।
ਬਿਲਕੁਲ ਬਿਲਕੁਲ।
ਭਾਜੀ, ਹੁਣ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਆ ਕਿ ਦੀਦੀ ਠੀਕ ਹੈ?
ਵਧੀਆ ਕਰਦੇ ਆ ਜੀ। ਹੁਣ ਆਪਣਾ ਘਰ ਦੇ ਕੰਮ ਕਾਰ ਇਹ ਵਧੀਆ ਤਰੀਕੇ ਨਾਲ ਕਰ ਰਹੇ ਆ ਅਤੇ
ਵਧੀਆ ਲੱਗਦਾ ਹੈ। ਠੀਕ ਹੈ ਜੀ।
ਰੋਟੀ ਗਰਮ ਮਿਲਦੀ।
ਠੀਕ ਹੈ ਜੀ।
ਠੀਕ ਹੈ, ਹਾਂਜੀ, ਬਿਲਕੁਲ ਜੀ। ਜਿਸ ਤਰ੍ਹਾਂ ਕਿ ਕਿਉਂਕਿ ਲੇਡੀ ਤੋਂ ਬਿਨਾਂ ਕੋਈ ਘਰ ਦੀ ਵੈਲਿਊ ਨਹੀਂ ਹੁੰਦੀ। ਸਾਡੇ ਘਰ ਦਾ ਰਹਿਣ ਸਹਿਣ ਦੀ ਜਿਹੜੀ ਵੀ ਨੀਂਹ ਹੈ, ਉਹ ਇੱਕ ਲੇਡੀ ਤੋਂ ਹੀ ਹੁੰਦੀ ਹੈ ਸ਼ੁਰੂ। ਇੱਕ ਫੀਮੇਲ ਹੀ ਇਸ ਘਰ ਨੂੰ ਸੰਭਾਲ ਸਕਦੀ ਹੈ। ਜੇ ਉਸ ਘਰ ਦੀ ਨੀਂਹ ਹਿਲ ਜਾਵੇ ਤਾਂ ਉਹ ਘਰ ਵਾਲੇ ਹੀ ਦੱਸ ਸਕਦੇ ਆ ਕਿ ਉਹਨਾਂ ਦੀ ਲਾਈਫ ਕਿੱਦਾਂ ਡਿਸਟਰਬ ਹੋ ਗਈ। ਜਿੱਦਾਂ ਕਿ ਤੁਸੀਂ ਸੁਣਿਆ ਕਿ ਭਾਜੀ ਨੂੰ ਆਪਣਾ ਕੰਮ ਛੱਡ ਕੇ ਬਾਹਰੋਂ ਆਉਣਾ ਪਿਆ ਨਾ। ਸੋ ਇਸੇ ਤਰ੍ਹਾਂ ਹੀ ਅਸੀਂ ਆਪਣੇ ਨੈਕਸਟ ਕਿਸੇ ਬੋਡੀ ਕੇਅਰ ਪੈਕ ਦੇ ਰਿਜ਼ਲਟ ਲਈ ਲੈ ਕੇ ਤੁਹਾਡੇ ਅੱਗੇ ਜਲਦ ਹੀ ਸ਼ਾਮਲ ਹੋਵਾਂਗੇ ਤੁਹਾਡੇ ਵਿੱਚ। ਸੋ ਇੱਥੇ ਹੀ ਮੈਂ ਤੁਹਾਡਾ ਭਾਜੀ ਔਰ ਦੀਦੀ ਧੰਨਵਾਦ ਕਰਦੀ ਹਾਂ। Thank you ਜੀ, thank you so much.